ਪੁਲਿਸ ਨੂੰ ਦਊਂਗਾ, ਪੁਲਿਸ ਨੂੰ ਦਊਂਗਾ।
ਰੰਡੀ ਨੇ ਘਰ ਖਰਾਬ ਕਰਤਾ ਮੇਰੇ ਫੁੱਲਾਂ ਵਰਗਾ ਧੀਆਂ ਰੋਟੀਆਂ। ਗੰਦੀ ਗੰਦੀ ਨੇ ਗੰਦੀ ਨੇ ਮੇਰੇ ਫੁੱਲਾਂ ਵਰਗੇ ਕੁੜੀਆਂ ਨੂੰ ਰੋਲਤਾ ਦਰ ਦਰ ਤੇ ਗੰਦੀਆਂ ਨੂੰ। ਗੰਦੀ ਆ ਗੰਦੀਏ ਆ ਗੰਦੀਆਂ, ਕਿੱਥੇ ਗੰਦੀ, ਕਿੱਥੇ ਰੰਡੀ? ਬਦਮਾਸ਼ ਨੇ ਮੇਰੇ ਕੁੜੀਆਂ ਦੀ ਜ਼ਿੰਦਗੀ ਬਰਬਾਦ ਕਰਤੀ। ਨਸ਼ਾ ਤਸਕਰ ਆ ਨਸ਼ਾ ਦੇ ਕਿੰਨੇ ਜਣੇ ਦੇ ਘਰ ਖਾਏਂਗੇ, ਕਿੰਨੇ ਜਣਿਆਂ ਦੇ ਪੁੱਤਾਂ ਨੂੰ ਫਸਾਏਂਗੀ, ਜੇਲ੍ਹ ਦੇ ਵਿੱਚ ਲੈ ਕੇ ਜਾਏਂਗੀ, ਕਿੰਨੇ ਜਣਿਆਂ ਦੇ ਛੱਤਰਾਂ ਲਵਾਏਂਗੀ? ਰੰਡੀ ਰੰਡੀ ਰੰਡੀ। ਬਸ ਬਸ ਥੱਪੜ ਮਾਰਾ ਮੇਰਾ ਇੱਥੇ। ਅਰੇ ਬਲਵਿੰਦਰ ਬੈਠ ਗਿਆ। ਹਾਏ ਕੁੱਤੀ, ਹਾਏ ਕੁੱਤੀ, ਇੱਥੇ ਥੱਪੜ ਮਾਰਿਆ ਮੇਰੀ ਗੱਲ ਤੇ। ਵਰਨਾ ਗੱਡੀ, ਦੋ ਕਰੋੜ ਦੀ ਕੋਠੀ ਵਿਰਾਟ ਗ੍ਰਿਜ, ਦੋ ਆਈਫੋਨ ਬਰਾਮਦ ਹੋਏ ਮੌਕੇ ਤੇ। ਕਿੱਥੋਂ ਆਇਆ constable ਕੋਲ ਇੰਨਾ ਪੈਸਾ? ਸੁੱਤੀ ਹੋਈ ਸੀ ਸਰਕਾਰ ਜਾਂ ਸੁੱਤਾ ਹੋਇਆ ਸੀ ਮੁਲਾਜ਼ਮ? ਦੋ ਹਜ਼ਾਰ ਬਾਈ ਦਾ ਨਾਲ ਰਹੀ ਜਾਂਦਾ ਬਲਵਿੰਦਰ ਸਿੰਘ ਹੈ। ਕਿੰਨਾ ਮੈਂ ਤਰਸਾਈ ਆ। ਕਹਿੰਦੇ ਕੀ ਸਬੂਤ ਹੈ? ਤੁਹਾਡੇ ਨਾਲ ਰਹਿੰਦਾ, ਉਹਦੇ ਨਾਲ ਰਹਿੰਦਾ, ਕੀ ਸਬੂਤ ਹੈ? ਆ ਸ਼ਰੇਆਮ ਸਬੂਤ ਹੀ ਹੈ। ਕੋਰਟ ਦੇ ਵਿੱਚ ਕੀ ਕਰਨ ਆਇਆ ਸੀ? ਲੈਣਾ ਦੇਣਾ। ਉਹ ਚਿੱਟਾ ਲੈ ਕੇ ਆਂਦੀ ਸੀਗੀ, ਉਹਦੇ ਕੋਲ ਥਾਰ ਗੱਡੀ ਤੇ ਸਪੀਕਰ ਲੱਗੇ ਸੀ। ਉਹ ਚਿੱਟਾ ਲੈ ਕੇ ਆਂਦੀ ਸੀ, ਨਾਕਿਆਂ ਨੂੰ ਟੱਪਦੀ ਸੀ ਕਿਉਂਕਿ ਉਹ ਪੁਲਿਸ ਵਾਲੀ ਸੀਗੀ। ਬਲਵਿੰਦਰ ਸਿੰਘ ਕੁੜੀਆਂ ਦੇ ਵਿੱਚ ਵੇਚਦਾ ਸੀਗਾ, ਸਰਸੇ ਵੇਚਦਾ ਸੀ, ਉੱਚਾ ਮੰਡੀ ਵੇਚਦਾ ਸੀ। ਇੱਕ ਇੱਕ ਗੱਲ ਦੀ ਸਬੂਤ ਆ ਮੇਰੇ ਕੋਲ, ਪਰ ਪ੍ਰਸ਼ਾਸਨ ਨੇ ਸੁਣੀ ਨਹੀਂ ਮੇਰੀ।
ਕਿਉਂ ਨਹੀਂ ਸੁਣੇਗੀ? ਵੱਡੇ ਅਧਿਕਾਰੀਆਂ ਨਾਲ ਲਿੰਕ ਸੀਗੇ, ਉਹਦੇ ਪਰਦੇ ਮੈਂ ਫਾਸ਼ ਕਰ ਰਹੀ ਹਾਂ। ਮੈਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਕਾਹਦੇ ਵਾਸਤੇ? ਤੁਹਾਡੀ ਪਬਲਿਕ ਦੇ ਸਾਹਮਣੇ ਮੇਰੇ ਥੱਪੜ ਮਾਰਿਆ ਬਲਵਿੰਦਰ ਸਿੰਘ ਨੇ। ਕਹਿੰਦੇ ਉਹਨੂੰ arrest ਕਰ ਲਿਆ, ਉਹਨੂੰ arrest ਕਰ ਲਿਆ। ਕਿੱਥੇ ਉਹਨੂੰ arrest ਕੀਤਾਗਾ? ਆਪ ਦਿੱਤਾ ਕੀ ਲੈਣ ਆਇਆ? ਮੈਨੂੰ ਅੱਜ ਪਬਲਿਕ ਦੇ ਸਾਹਮਣੇ ਥੱਪੜੋ ਥੱਪੜੀ ਕਰੀ ਜਾਂਦਾ, ਕੱਲ ਨੂੰ ਮੇਰੇ ਨਾਲ ਕੁਝ ਵੀ ਕਰ ਦਿੰਦਾ। ਜ਼ਿੰਮੇਵਾਰੀ ਚੱਕੂਗੀ ਸਰਕਾਰ? ਚੱਕਦੀ ਆ ਜ਼ਿੰਮੇਵਾਰੀ ਸਰਕਾਰ? ਮੈਂ ਅਧਿਕਾਰੀਆਂ ਦੇ ਨਾਮ ਲੈਂਦੀ ਆ, ਆਈਪੀਐਸ ਰੈਂਕ ਦੇ ਬੰਦਿਆਂ ਦੀ ਸਪੋਰਟ ਕਰਦੇ ਨੇ। ਮੈਂ ਉਹਨਾਂ ਤੇ ਕਰ ਲੈਂਦੀ ਆ। ਮੇਰੇ ਬੱਚਿਆਂ ਦੀ ਸੁਰੱਖਿਆ ਤਾਂ ਹੈ, ਮੇਰੀ ਸੁਰੱਖਿਆ ਤੇ ਕੌਣ ਜ਼ਿੰਮੇਵਾਰ ਹੈ? ਮੈਨੂੰ ਕੁਝ ਵੀ ਹੋ ਗਿਆ, ਮੈਂ ਮੇਰੇ ਬੱਚਿਆਂ ਸਮੇਤ, ਦੋਵੇਂ ਕੁੜੀਆਂ ਸਮੇਤ ਬੱਸ ਸਟੈਂਡ ਦੇ ਕੋਲ ਭੁੱਖ ਹੜਤਾਲ ਤੇ ਬਹੂੰਗੀ। ਕੁਛ ਮਰਜ਼ੀ ਹੋ ਜਾਏ, ਚਾਹੇ ਮੈਨੂੰ ਅੰਦਰ ਕਰ ਦੋ, ਚਾਹੇ ਮੈਨੂੰ ਕੁਛ ਮਰਜ਼ੀ ਕਰ ਦੋ, ਮੈਂ ਇਸ ਜਨਾਨੀ ਦੇ ਪਰਦੇ ਫਾਸ਼ ਕਰੂੰਗੀ। ਜਿਹੜੇ ਜਿਹੜੇ ਅਧਿਕਾਰੀਆਂ ਨੇ ਦੀ ਸਪੋਰਟ ਕੀਤੀ, ਮੈਂ ਉਹਨਾਂ ਦੇ ਪਰਦੇ ਫਾਸ਼ ਕਰੂੰਗੀ। ਪਾਣੀ ਪੀਓ। ਮੇਰੇ ਧੀਆਂ ਦਾ ਬਦਮਾਸ਼ ਰਾਣੀ ਨੇ ਪਾਣੀ ਪੀਓ। ਰੰਗੀ ਅਰੰਡੀ ਮੇਰਾ।
ਕਰਨ ਆਈ ਐਸਐਸਪੀ, ਆਈਜੀ, ਡੀਆਈਜੀ, ਹਰ ਇੱਕ ਬੰਦੇ ਅਫਸਰ ਦਾ ਨੇ ਨਾਲ ਹੈ।
ਅੱਛਾ। ਹਾਂ। ਹਾਂ।
ਇਹਦੇ ਤੇ ਮੇਰੇ ਵੱਲੋਂ ਦੋ ਪਰਚੇ ਹੋਏ ਆ।
ਹਾਂ।
ਡੈਫੀਨੇਸ਼ਨ ਦੇ ਦੋ ਪਰਚੇ ਅੱਜ ਮੈਂ ਕੋਰਟ 'ਚ ਆਇਆ, ਇਹ ਲੇਡੀ ਦੇ ਬੰਦੇ ਲੈ ਕੇ ਮੇਰੇ ਗਲ ਪੈਣ ਆਈ ਹੈ।
ਇਸ ਤੇ ਅੱਛਾ।
ਠੀਕ ਹੈ ਜੀ, ਉਸ ਕੋਰਟ 'ਚ ਇਹਦਾ ਕੋਈ ਕੰਮ ਹੀ ਹੈ ਨਹੀਂ।
ਉਹ ਤਾਂ ਕਹਿੰਦੀ ਮੈਂ ਇਹਦੇ ਘਰ ਵਾਲੀ ਹਾਂ।
ਇਹਦਾ ਕੰਮ ਕੀ ਹੈ ਇਸ ਕੋਰਟ 'ਚ?
ਹਾਂ।
ਠੀਕ ਹੈ ਜੀ, ਡੈਫੀਨੇਸ਼ਨ ਦਾ ਮੈਂ ਪਰਚੇ ਇੱਕ ਇੱਥੇ ਕਰਨ ਆਇਆ ਸੀਗਾ।
ਹਾਂ।
ਇਹ ਲੇਡੀ ਬਈ ਐਸਐਸਪੀ ਮੈਡਮ ਦੇ ਜ਼ਿੰਮੇਵਾਰ ਹੋਣਗੇ, ਜਦ ਕਿ ਇਹਦੇ ਖਿਲਾਫ ਦਰਖਾਸਤਾਂ ਬਹੁਤ ਦੇ ਚੁੱਕੇ ਆ।
ਹਾਂ। ਹਾਂ।
ਆਈਜੀ, ਡੀਆਈਜੀ ਦਾ ਨਾਂ ਲੈ ਰਹੀ ਹੈ ਮੇਰੇ ਕੋਲ, ਕਹਿੰਦੀ ਇਹਨਾਂ ਦੇ ਬਲੂ ਫਿਲਮਾਂ ਨੇ।
ਹਾਂ।
ਸ਼ਰੇਆਮ ਇਹ ਲੇਡੀਜ਼ ਨਾਂ ਲੈ ਰਹੀ ਹੈ, ਇਹਦੇ ਤੇ ਐਸਐਸਪੀ ਮੈਡਮ ਕੋਈ ਕਾਰਵਾਈ ਨਹੀਂ ਕਰ ਰਹੀ। ਕੱਲ ਨੂੰ ਸਾਡੀ ਫੈਮਿਲੀ ਜਾਂ ਕਿਸੇ ਨੂੰ ਕੁਝ ਹੁੰਦਾ, ਉਹਦੇ ਜ਼ਿੰਮੇਵਾਰ ਗੁਰਮੀਤ ਕੌਰ ਹੋਊਗੀ।
ਇਹ ਤੇਰੀ ਨਹੀਂ, ਪਰ ਇਹ ਤੇਰੇ ਤੇ ਇਲਜ਼ਾਮ ਲਾ ਰਹੀ ਹੈ।
ਇਹ ਸਰਸੇ ਇਹ ਸਰਸੇ ਦੀ ਰਹਿਣ ਵਾਲੀ ਹੈ। ਇਹਦੇ ਚਾਰ ਮੈਰਿਜ ਹੋਏ ਆ, ਤਿੰਨ ਸੌ ਛਿਹੱਤਰ ਦੇ ਪੱਚੀ ਮੁਕੱਦਮੇ ਆ।
ਨਹੀਂ, ਤੇਰੀ ਪਤਨੀ ਹੈ ਕਹਿੰਦੀ ਮੈਂ।
ਸਰਸੇ ਕੋਰਟ 'ਤੇ ਜਾ ਕੇ ਪੇਸ਼ ਕਰੋ ਵੀਰ ਜੀ। ਤਿੰਨ ਮੈਰਿਜਾਂ ਦੀ ਮਾਤਾ ਦੇ ਹੋਏ ਆ। ਲੋਕਾਂ ਨੂੰ ਬਲੈਕਮੇਲ ਕਰਦੇ ਆ, ਉਸ ਤੋਂ ਬਾਅਦ ਪੈਸੇ ਦੀ ਡਿਮਾਂਡ ਕਰਦੇ ਆ। ਅੱਠ ਲੱਖ ਰੁਪਈਆ ਪਹਿਲਾਂ ਲੈ ਚੁੱਕੀ ਹੈ, ਜਿੰਦੇ ਜੇ ਮੈਡਮ ਹੀਨਾ ਗੁਪਤਾ ਨੇ ਦਾ ਸਾਥ ਦਿੱਤਾ। ਠੀਕ ਹੈ ਜੀ, ਫਰਨੈਲ ਪੀ ਕੇ ਇੱਥੇ ਨਾਟਕ ਕਰਕੇ ਝੂਠੇ ਮੁਕੱਦਮੇ ਪਵਾਉਂਦੀਆਂ, ਉਸ ਤੋਂ ਬਾਅਦ ਪੈਸੇ ਦੀ ਡਿਮਾਂਡ ਕਰਦੀਆਂ। ਸਰਸੇ ਇਹਨਾਂ ਨੇ ਹੁਣ ਮੇਰੇ ਤੇ ਝੂਠਾ ਤਿੰਨ ਸੌ ਛਿਹੱਤਰ ਦਾ ਮੁਕੱਦਮਾ ਕਰਿਆ ਸੀ ਵੀਰ ਜੀ, ਐਸਐਚਓ ਉੱਥੇ ਸੰਦੀਪ ਸਿੰਘ।